ਤੂੰ ਤਾਂ ਗਰੀਬੀ ਦੂਰ ਮਾਰੀ ਨੇ ਕੱਢਿਆ ਸੀਗਾ, ਤੈਨੂੰ ਕੀ ਪਤਾ ਤੇਰੇ ਤੇ ਦੂਰ। ਚੁੱਪ ਕਰ ਜਾ, ਰੋਣ ਚ ਤੈਨੂੰ ਕੋਈ ਫਾਇਦਾ ਨਹੀਂ, ਚੁੱਪ ਕਰ ਜਾ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਂ ਆਸ਼ਾ ਰਾਣੀ ਹੈ ਵੀਰੇ।
ਅੱਛਾ ਰਾਣੀ ਜੀ, ਆਕਾਸ਼ਦੀਪ ਤੁਹਾਡਾ ਕੀ ਲੱਗਦਾ ਹੈ?
ਹਾਂਜੀ। ਬੇਟਾ ਸੀਗਾ ਜੀ ਮੇਰਾ।
ਜੋ ਉਹਨੇ ਕੱਲ ਅੰਮ੍ਰਿਤਸਰ ਵਾਰਦਾਤ ਨੂੰ ਅੰਜਾਮ ਦਿੱਤਾ, ਕਿਵੇਂ ਦੇਖਦੇ ਹੋ ਜੀ?
ਗਲਤੀ ਹੈ ਵੀਰੇ, ਅਸੀਂ ਤਾਂ ਗਲਤੀ ਨੂੰ ਗਲਤੀ ਮੰਨਦੇ ਆ। ਨਾਲੇ ਮੇਰਾ ਤਾਂ ਸਾਡਾ ਤਾਂ ਕਸੂਰ ਵੀ ਕੋਈ ਨਹੀਂ ਆ, ਸਾਰੇ ਦੁਕਾਨਾਂ ਵਾਲੇ ਵੀ ਦੱਸ ਸਕਦੇ। ਮੈਂ ਤਾਂ ਤੜਕੋ 7 ਵਜੇ ਚਲੀ ਜਾਂਦੀ ਕੰਮਾਂ ਤੇ, ਤੇ ਕਿਤੇ ਸ਼ਾਮਾਂ ਨੂੰ ਆਉਂਦੀ ਆ, ਕਿਤੇ ਦੁਪਹਿਰੇ ਆਉਂਦੀ ਆ। ਕੋਈ ਗਲੀ ਮਹੱਲੇ ਵਾਲਾ ਕਹਿ ਦੇ, ਮੈਨੂੰ ਤਾਂ 25 ਸਾਲ ਹੋ ਗਏ ਕਿਰਾਏ ਤੇ ਬੈਠੀ ਨੂੰ।
ਕਦੋਂ ਕਦੋਂ ਗਿਆ ਸੀਗਾ ਘਰੋਂ ਇਹ? ਕੁਝ ਦੱਸ।
ਇਹਨੂੰ 3 ਸਾਲ ਹੋ ਗਏ ਵੀਰੇ ਗਏ ਨੂੰ।
ਕਿੱਥੇ ਰਹਿੰਦਾ, ਕਿੱਥੇ ਸੀਗਾ?
ਇਹ ਦੁਬਈ ਰਹਿੰਦਾ ਸੀ ਵੀਰੇ।
ਦੁਬਈ ਤੋਂ ਕਦੋਂ ਆਇਆ ਇਹ?
ਦੁਬਈ ਤੋਂ ਮੈਨੂੰ ਨਹੀਂ ਪਤਾ ਕਦੋਂ ਆਇਆ ਵਾ।
ਕਿਵੇਂ ਪਤਾ ਲੱਗਾ ਤੁਹਾਡਾ ਕੱਲ ਫਿਰ ਜਦੋਂ?
ਆ ਲੋਕਾਂ ਨੇ ਦੱਸਿਆ ਵੀਰੇ, ਵੀਡੀਓ ਵੇਖ ਵੇਖ ਕੇ। ਮੈਨੂੰ ਤਾਂ, ਮੈਂ ਤਾਂ ਕੰਮ ਕਰਕੇ ਤੁਰੀ ਆਉਂਦੀ ਸੀ, ਮੈਨੂੰ ਕਹਿੰਦੇ ਬਹਿ ਜਾ, ਪਾਣੀ ਪੀ ਲਾ, ਆਹ ਕਰ ਲਾ, ਜੋ ਕਰ ਲਾ। ਮੈਂ ਕਿਹਾ ਦੱਸੋ ਕੀ ਗੱਲ, ਤੇ ਮੈਂ ਤਾਂ ਉਦੋਂ ਪਤਾ ਲੱਗਾ ਵੀ ਕਹਿੰਦੇ ਤੁਹਾਡਾ ਆਕਾਸ਼ ਆ ਬਸ, ਮੈਨੂੰ ਨਹੀਂ ਸੀ ਪਤਾ ਵੀਰੇ।
ਕਦੇ ਗੱਲ ਹੋਈ ਆਕਾਸ਼ ਨਾਲ?
ਨਾ ਜੀ, ਮੇਰੇ ਤਾਂ 3 ਸਾਲ ਹੋ ਗਏ ਗੱਲ ਹੀ ਨਹੀਂ ਹੋਈ।
ਦੁਬਈ ਤੋਂ ਕਦੋਂ ਆਇਆ ਇਹ?
ਇਹਨੂੰ ਹੋ ਗਏ 2-3 ਮਹੀਨੇ ਆਏ ਨੂੰ ਵੀਰੇ।
ਇਹ ਰਹਿੰਦਾ ਕਿੱਥੇ ਸੀਗਾ?
ਇਹ ਅੰਮ੍ਰਿਤਸਰ ਰਹਿੰਦਾ ਸੀ ਜੀ।
ਅੱਛਾ, ਉੱਥੇ ਹੀ ਰਹਿੰਦਾ ਸੀ।
ਹਾਂਜੀ, ਉੱਥੇ ਰਹਿੰਦਾ ਸੀਗਾ।
ਇੱਥੇ ਤੁਹਾਡੇ ਕੋਲ ਕਦੇ ਨਹੀਂ ਆਇਆ?
ਮੇਰੇ ਕੋਲ ਤਾਂ ਕੋਈ ਮਹੱਲੇ ਵਾਲਾ ਵੀ ਕਹਿ ਦੇਵੇ ਵੀ ਆਇਆ।
ਦੁਬਈ ਕੀ ਕੰਮ ਕਰਦਾ ਸੀਗਾ ਇਹ, ਕੁਛ ਪਤਾ?
ਇਹ ਲੇਬਰ ਕਰਦਾ ਸੀ ਵੀਰੇ।
ਲੇਬਰ ਕਰਦਾ। ਕਦੇ ਗੱਲ ਨਹੀਂ ਹੋਈ ਤੁਹਾਡੇ ਨਾਲ?
ਨਾ, ਮੇਰੇ ਨਾਲ ਨਹੀਂ ਗੱਲ ਹੋਈ ਵੀਰੇ।
ਹੋਰ ਬੱਚੇ ਕਿੰਨੇ ਆ? ਕਿਸੇ ਭੈਣ ਭਰਾ ਨਾਲ ਗੱਲ ਹੋਈ ਹੋਵੇ?
ਕਿਸੇ ਨਾਲ ਵੀ ਨਹੀਂ ਗੱਲ ਕਰਦਾ। ਉਹ ਕਹਿੰਦਾ ਜਦੋਂ ਸਾਰਾ ਟੱਬਰ ਮਰ ਗਿਆ ਉਦੇ ਅੱਗ ਦੇਣ ਵੀ ਨਹੀਂ ਆਉਣਾ, ਇੱਥੋਂ ਤੱਕ ਗੱਲ ਹੁੰਦੀਆਂ ਵਾ।
ਕਿਸੇ ਜਥੇਬੰਦੀ ਨਾਲ ਜਾਂ ਕਿਸੇ ਇਸ ਇਹ ਬੰਦੇ ਨਾਲ ਕੀ ਲਿੰਕ ਸੀਗੇ ਇਹਦੇ?
ਕਿਸੇ ਨਾਲ ਨਹੀਂ ਸੀ ਵੀਰੇ ਲਿੰਕ ਕੋਈ ਵੀ।
ਕਦੇ ਕੋਈ ਇਹੋ ਜਿਹਾ ਬੰਦਾ ਕੋਈ ਉਹਦੇ ਜਿਹਦੇ ਨਾਲ ਫੋਨ 'ਤੇ ਗੱਲਾਂ ਕਰਦਾ ਹੋਵੇ ਜਾਂ?
ਨਾ, ਕਿਸੇ ਨਾਲ ਨਹੀਂ ਕਰਦਾ ਸੀ ਵੀਰੇ। ਉਹਦਾ ਹੈ ਹੀ ਕੁੜੀਆਂ ਵਰਗਾ ਸੀਗਾ। ਸਾਨੂੰ ਤਾਂ ਆਪ ਬਹੁਤ ਦੁੱਖ ਹੋਇਆ ਵੀ ਆ ਕੀ ਕੀਤਾ ਉਹਨੇ। ਕੋਈ ਮਹੱਲੇ 'ਚ ਕੁੜੀ ਬੁੜੀ ਕਹਿ ਦੇਵੇ ਵੀ ਅੱਖ ਪੱਟ ਕੇ ਝਾਕਿਆ, ਲੜਾਈ ਝਗੜਾ ਕੀਤਾ, ਕੁੜੀਆਂ ਵਰਗਾ ਸੀ, ਅੰਦਰੋਂ ਬਾਹਰ ਨਹੀਂ ਨਿਕਲਿਆ। ਸਾਨੂੰ ਆਪ ਮਹਿਸੂਸ ਹੁੰਦਾ, ਦੁੱਖ ਹੁੰਦਾ ਵੀ ਆਹ ਕਿਉਂ ਕੀਤਾ ਇਹਨੇ ਕੰਮ।